ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਫਾਈਵ ਸਟਾਰ ਹੋਟਲ, ਉਹਦੇ ਉੱਪਰ ਬਾਲਕੋਨੀ ਆ। ਬਾਲਕੋਨੀ ਦੇ ਵਿੱਚ ਇੱਕ ਕੁੜੀ ਖੜ੍ਹੀ ਆ, ਸੈਲਫੀਆਂ ਖਿੱਚ ਰਹੀ ਆ। ਨਵੇਂ ਜ਼ਮਾਨੇ ਦੀ, ਮਤਲਬ ਕਿ ਉਹਦੀ ਡਰੈਸ ਪਾਈ ਹੋਈ ਆ ਅਤੇ ਥੱਲਿਓਂ ਇੱਕ ਫਕੀਰ ਬਾਬਾ ਸੜਕ ਦੇ ਉੱਤੋਂ ਲੰਘ ਰਿਹਾ। ਉਹ ਉਹ ਜਿਹੜੀ ਕੁੜੀ ਆ, ਉਹ ਆਪਣੇ ਕਿਸੇ ਮਰਦ ਮਿੱਤਰ ਦੇ ਨਾਲ ਉੱਥੇ ਹੋਟਲ ਦੇ ਵਿੱਚ ਆਈ ਆ, ਪਰ ਉਹ ਇੰਨੀ ਖੂਬਸੂਰਤ ਆ, ਉਹ ਫਕੀਰ ਬਾਬੇ ਦੀ ਨਿਗਾਹ ਜਿਹੜੀ ਆ ਜਦੋਂ ਉੱਤੇ ਪਈ, ਉੱਥੇ ਟਿਕ ਗਈ। ਉਹ ਦੇਖ ਰਿਹਾ ਕਿ ਹੇ ਪਰਮਾਤਮਾ, ਕਿੰਨੀ ਤੇਰੀ ਖੂਬਸੂਰਤ ਕਲਾਕ੍ਰਿਤੀ ਆ ਜੋ ਮੈਂ ਇਸ ਵੇਲੇ ਦੇਖ ਰਿਹਾ, ਕਿੰਨਾ ਸੋਹਣਾ ਤੂੰ ਇਸ ਨੂੰ ਬਣਾਇਆ, ਤੂੰ ਕਿੰਨਾ ਸੋਹਣਾ ਹੋਊਗਾ। ਉਹ ਇਸ ਤਰ੍ਹਾਂ ਦੇਖ ਰਿਹਾ ਅਤੇ ਉਹਦਾ ਜਿਹੜਾ ਬੋਆਏਫਰੈਂਡ ਹੈ ਅੰਦਰ, ਉਹਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ। ਉਹ ਬਾਲਕੋਨੀ ਦੇ ਵਿੱਚ ਆਉਂਦਾ ਅਤੇ ਦੇਖਦਾ ਕਿ ਇੱਕ ਫਕੀਰ ਬਾਬਾ ਜਿਹੜਾ ਉਹ ਉਹਦੀ ਗਰਲਫਰੈਂਡ ਵੱਲ ਦੇਖ ਰਿਹਾ ਆ, ਟਿਕਟਿਕੀ ਲਗਾ ਕੇ ਦੇਖ ਰਿਹਾ, ਲਗਾਤਾਰ ਦੇਖ ਰਿਹਾ। ਉਹ ਇੱਕ ਅੱਧਾ ਮਿੰਟ ਦੇਖਦਾ, ਉਹਨੂੰ ਗੁੱਸਾ ਆ ਜਾਂਦਾ, ਉੱਥੋਂ ਆਵਾਜ਼ ਨਹੀਂ ਜਾਂਦੀ ਕੁਛ ਵੀ। ਉਹ ਆਪਣੀ ਗਰਲਫਰੈਂਡ ਨੂੰ ਪੁੱਛਦਾ ਕਿ ਇਹ ਤੇਰੇ ਵੱਲ ਕਿਉਂ ਦੇਖ ਰਿਹਾ? ਕਹਿੰਦੀ ਪਤਾ ਨਹੀਂ। ਕਹਿੰਦਾ ਇਹਦੀ ਐਸੀ ਦੀ ਤੈਸੀ। ਉੱਤੋਂ ਉਹ ਪੌੜੀਆਂ ਦੇ ਰਾਹੀਂ ਉਤਰ ਆਉਂਦਾ ਥੱਲੇ, ਬਾਹਰ ਨਿਕਲਦਾ ਹੋਟਲ ਤੋਂ। ਬਾਬਾ ਹਾਲੇ ਵੀ ਉੱਥੇ ਖੜ੍ਹਾ ਹੁੰਦਾ ਅਤੇ ਉਹ ਦੇਖ ਰਿਹਾ ਹੁੰਦਾ। ਉਹਨੂੰ ਫੜ ਕੇ ਉਹਦੇ ਵਾਲਾਂ ਤੋਂ ਪੰਜ ਸੱਤ ਮੁੱਕੇ ਮਾਰਦਾ, ਉਹਦੇ ਨੱਕ 'ਚੋਂ ਖੂਨ, ਡਿੱਗ ਪੈਂਦਾ ਬਾਬਾ ਥੱਲੇ, ਕੱਪੜੇ ਕੁੱਪੜੇ, ਕਹਿੰਦਾ ਚੱਲ ਭੱਜ ਜਾ ਇੱਥੋਂ। ਉਹ ਬੋਆਏਫਰੈਂਡ ਜਿਹੜਾ, ਲੋਕੀ ਆਲੇ ਦੁਆਲੇ ਜਿੱਦਾਂ ਇਕੱਠੇ ਹੋ ਜਾਂਦੇ, ਉਹ ਉੱਥੋਂ ਨਿਕਲ ਕੇ ਫਿਰ ਹੋਟਲ 'ਚ ਵਿੱਚ ਜਾਂਦਾ। ਜਦੋਂ ਹਾਲੇ ਪੌੜੀਆਂ ਹੀ ਚੜ੍ਹਦਾ ਹੁੰਦਾ, ਪੌੜੀਆਂ ਤੋਂ ਉਹ ਡਿੱਗ ਜਾਂਦਾ। ਉਹ ਥੱਲੇ ਲੁੜਕਦਾ ਆਉਂਦਾ, ਸਿਰ 'ਚ ਸੱਟ ਵੱਜਦੀ, ਬੇਹੋਸ਼ ਹੋ ਜਾਂਦਾ। ਹਫੜਾ ਦਫੜੀ ਮੱਚਦੀ ਆ। ਹੋਟਲ ਦੀ ਮੈਨੇਜਮੈਂਟ ਜਿਹੜੀ ਆ ਉਹ ਉਸ ਕੁੜੀ ਨੂੰ ਇਨਫੋਰਮ ਕਰ ਦੇਵੇ, ਤੁਹਾਡਾ ਜਿਹੜਾ ਉਹ ਉਹਦਾ ਬੇਹੋਸ਼ ਹੋ ਗਿਆ, ਮਤਲਬ ਕਿ ਉਹਦੇ ਬਹੁਤ ਜ਼ਿਆਦਾ ਸੱਟ ਲੱਗ ਗਈ, ਪੌੜੀਆਂ ਤੋਂ ਡਿੱਗ ਪਿਆ ਉਹ।
ਕੁੜੀ ਇਹ ਸਭ ਕੁਛ ਦੇਖ ਰਹੀ ਹੁੰਦੀ ਆ, ਇਹ ਸਾਰਾ ਮੰਜ਼ਰ ਦੇਖ ਰਹੀ ਹੁੰਦੀ ਆ। ਕੁੜੀ ਨੂੰ ਇੱਕਦਮ ਸਮਝ ਆ ਜਾਂਦੀ ਆ ਕਿ ਇਹ ਕਿਉਂ ਹੋਇਆ। ਉਹ ਜਿਹੜੇ ਹੋਟਲ ਵਾਲੇ ਹੁੰਦੇ ਆ, ਉਹ ਉਹ ਮੁੰਡੇ ਨੂੰ ਉਹਨੂੰ ਫਸਟ ਏਡ ਦੇ ਰਹੇ ਹੁੰਦੇ ਆ, ਉਹਦਾ ਪੈਰ ਪੂਰ ਝੱਸ ਰਹੇ ਆ, ਜੋ ਵੀ ਉੱਥੇ ਕਰਨਾ ਹੁੰਦਾ, ਪਾਣੀ ਪੂਣੀ ਉਹਨੂੰ ਉਹਦੇ ਮੂੰਹ 'ਤੇ ਛਿੱਟੇ ਮਾਰ ਰਹੇ ਆ। ਕੁੜੀ ਕੁਛ ਨਹੀਂ ਕਰਦੀ, ਉਹ ਸਿੱਧੇ ਹੀ ਉਸ ਬਾਬੇ ਕੋਲ ਜਾ ਕੇ ਉਹ ਤੋਂ ਮਾਫੀ ਮੰਗਦੀ ਆ ਕਿ ਬਾਬਾ ਜੀ ਮਾਫ ਕਰ ਦਿਓ ਵੀ ਤੁਸੀਂ ਬਹੁਤ ਪਹੁੰਚੇ ਹੋਏ ਆ, ਮੇਰਾ ਜਿਹੜਾ ਮੈਨੂੰ ਪਿਆਰ ਕਰਨ ਵਾਲਾ ਉਹਦੇ ਬਹੁਤ ਜ਼ਿਆਦਾ ਸੱਟ ਲੱਗ ਗਈ ਆ, ਤੁਸੀਂ ਉਹਨੂੰ ਬਚਾ ਦਿਓ ਕਿਸ ਤਰ੍ਹਾਂ ਵੀ ਉਹ ਠੀਕ ਹੋ ਜਾਵੇ। ਉਹਦੇ ਬਾਬੇ ਦੇ ਕਦੇ ਪੈਰਾਂ ਨੂੰ ਇਹਦਾ ਮੱਥਾ ਟੇਕਦੀ ਆ, ਕਦੇ ਕੁਛ ਕਰਦੀ ਆ। ਬਾਬਾ ਕਹਿੰਦਾ ਹੁਣ ਤੱਕ ਉਹ ਸੈੱਟ ਜਿਹਾ ਹੋ ਗਿਆ ਹੁੰਦਾ, ਮੁਸਕਰਾਉਂਦਾ, ਕਹਿੰਦਾ ਤੇਰਾ ਤੇ ਮੇਰਾ ਕੋਈ ਰੌਲਾ ਹੀ ਨਹੀਂ ਹੈਗਾ। ਉਹ ਇੱਕਦਮ ਹੈਰਾਨ ਹੁੰਦੀ ਆ, ਕਹਿੰਦਾ ਰੌਲਾ ਤਾਂ ਆਪਣੇ ਚਾਹੁਣ ਵਾਲਿਆਂ ਦਾ ਆ। ਕਹਿੰਦਾ ਤੈਨੂੰ ਦੇਖਣਾ ਮੇਰਾ ਮੈਨੂੰ ਮਹਿੰਗਾ ਪਿਆ, ਕਿਉਂਕਿ ਤੇਰੇ ਚਾਹੁਣ ਵਾਲੇ ਨੂੰ ਉਹ ਚੰਗਾ ਨਹੀਂ ਲੱਗਾ, ਉਹਨੇ ਆ ਕੇ ਮੈਨੂੰ ਮਾਰਿਆ, ਅਤੇ ਮੈਂ ਜਿਹਨੂੰ ਪਿਆਰ ਕਰਦਾ ਪਰਮਾਤਮਾ ਨੂੰ, ਉਹਦਾ ਮੇਰਾ ਆਹ ਹਾਲ ਹੋਇਆ, ਉਹ ਤੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਆਪਣਾ ਕੰਮ ਕੀਤਾ। ਤੇਰੇ ਬੋਆਏਫਰੈਂਡ ਨੇ ਜੋ ਕਰਨਾ ਸੀ ਉਹ ਕੀਤਾ, ਮੇਰੇ ਪਰਮਾਤਮਾ ਨੇ ਜੋ ਕਰਨਾ ਸੀ ਕੀਤਾ। ਨਾ ਤੇਰਾ ਰੌਲਾ ਅਤੇ ਨਾ ਮੇਰਾ ਰੌਲਾ, ਇਹ ਤਾਂ ਆਪਣੇ ਚਾਹੁਣ ਵਾਲਿਆਂ ਦਾ ਰੌਲਾ ਆ। ਕਹਿਣ ਦਾ ਮਤਲਬ ਪਰਮਾਤਮਾ ਜਿਹੜਾ ਆ ਉਹ ਜਿਹਨੂੰ ਪਿਆਰ ਕਰਦਾ, ਵੈਸੇ ਸਾਰਿਆਂ ਨੂੰ ਪਿਆਰ ਕਰਦਾ ਹੁੰਦਾ ਪਰਮਾਤਮਾ। ਜਦੋਂ ਅਸੀਂ ਪਿਆਰ ਕਰਦੇ ਹਾਂ ਉਹ ਵੀ ਸਾਨੂੰ ਉਨਾ ਹੀ ਪਿਆਰ ਕਰਦਾ ਆ, ਅਤੇ ਉਹ ਕਦੇ ਕਿਸੇ ਨੂੰ ਆਂਚ ਨਹੀਂ ਆਉਣ ਦਿੰਦਾ, ਕਦੇ ਕਿਸੇ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ ਜਿਹੜੇ ਉਸ ਨੂੰ ਚਾਹੁੰਦੇ ਆ। ਸਾਰਾ ਖੇਲ ਪਰਮਾਤਮਾ ਦਾ ਹੀ ਹੁੰਦਾ। ਉਹੀ ਜਿਹੜਾ ਸਾਡੀ ਲਾਈਫ ਨੂੰ ਮੈਨੇਜ ਕਰਦਾ ਆ, ਕੰਟਰੋਲ ਕਰਦਾ ਆ। ਜਦੋਂ ਉਹਦਾ ਦਿਲ ਕਰਦਾ ਆ ਉਹ ਸਾਹ ਦਿੰਦਾ ਆ, ਜਦੋਂ ਉਹਦਾ ਦਿਲ ਕਰਦਾ ਆ ਸਾਹ ਜਿਹੜੇ ਖੋਹ ਲੈਂਦਾ ਆ। ਇਹ ਸਰੀਰ ਮਿੱਟੀ ਆ, ਮਿੱਟੀ ਹੋ ਜਾਣਾ, ਇਹਦੇ ਵਿੱਚੋਂ ਜੋ ਜਿੰਦ ਪ੍ਰਾਣ ਆ, ਜੋ ਸਾਹ ਆ, ਉਹ ਪਰਮਾਤਮਾ ਦੇ ਦਿੱਤੇ ਹੋਏ ਆ। ਉਹਨੂੰ ਪਤਾ ਹੈ ਕਿ ਕਿੰਨਾ ਚਿਰ ਇਹਨੂੰ ਚਲਾਉਣਾ ਹੈ, ਕਿੰਨਾ ਚਿਰ ਇਹਨੂੰ ਰੱਖਣਾ ਧਰਤੀ ਦੇ ਉੱਤੇ ਅਤੇ ਕਦੋਂ ਇਹਨੂੰ ਵਾਪਸ ਬੁਲਾ ਲੈਣਾ। ਸਾਰਾ ਖੇਲ ਪਰਮਾਤਮਾ ਦਾ। ਜੇ ਸਾਨੂੰ ਉਹਨੇ ਇੰਨਾ ਤੰਦਰੁਸਤ ਸਰੀਰ, ਅੱਖਾਂ, ਨੱਕ, ਬੁੱਲ੍ਹ, ਮੂੰਹ, ਹੱਥ, ਪੈਰ ਤੰਦਰੁਸਤ ਦਿੱਤੇ ਆ ਅਤੇ ਸਾਡੀ ਉਹ ਸਾਡੇ ਨਿਵਾਲੇ ਵੀ ਉਹ ਮੈਨੇਜ ਕਰਦਾ ਆ, ਸਾਡੀ ਰੋਟੀ ਵੀ ਉਹ ਮੈਨੇਜ ਕਰਦਾ ਆ, ਕਦੇ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦਾ। ਹਰੇਕ ਦਾ ਜਿਹੜਾ ਉਹ ਰੁਜ਼ਗਾਰ ਉਹਨੇ ਰੱਖਿਆ ਹੋਇਆ, ਹਰੇਕ ਦੀ ਕਿਸਮਤ ਜਿਹੜੀ ਆ ਉਹ ਉਹਦੇ ਹੱਥ ਦੇ ਵਿੱਚ ਹੁੰਦੀ ਆ। ਸਿਰਫ ਉਹਨੂੰ ਸਾਨੂੰ ਪਿਆਰ ਕਰਨਾ ਆਉਣਾ ਚਾਹੀਦਾ, ਪਰਮਾਤਮਾ ਨੂੰ ਪਿਆਰ ਕਿਵੇਂ ਕਰੀਦਾ। ਅਤੇ ਪਿਆਰ ਕਰਨ ਵਾਲੇ ਜਿਹੜੇ ਆ ਉਹ, ਚਾਹੇ ਉਹ ਰੱਬ ਆ, ਚਾਹੇ ਇੱਥੇ ਦੁਨਿਆਵੀ ਤੌਰ 'ਤੇ ਆ, ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਪਿਆਰ ਕਰਨ ਵਾਲਿਆਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.